ਸਤਿ ਸ਼੍ਰੀ ਅਕਾਲ ਦੋਸਤੋ, JASSA SINGH ਪ੍ਰਜਾਪਤ ਤੁਹਾਡਾ ਆਪਣੇ YouTube channel ਤੇ ਸਵਾਗਤ ਕਰਦਾ ਹੈ। ਮੈਨੂੰ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੇ ਬਲੌਗ ਵਿੱਚ ਗੱਲਬਾਤ ਕਰਾਂਗੇ ਮੇਰੇ YouTube ਤੇ ਆਏ ਜਿੰਨੇ ਵੀਡੀਓ ਆ ਚੁੱਕੀਆਂ ਨੇ ਉਹਨਾਂ ਬਾਰੇ। ਸਭ ਤੋਂ ਪਹਿਲਾਂ ਮੈਂ ਸ਼ਾਰਟ ਪਾਇਆ ਸੀ 2 ਜੂਨ 2024 ਨੂੰ, ਕਰੀ ਜਾਵਾਂ ਦੀਦਾਰ ਤੇਰਾ। ਇਹ Song ਮੈਂ ਲਿਖਿਆ ਸੀ 2017 ਦੇ। ਉਹਦੇ ਦੋ ਲਾਈਨਾਂ ਤੁਹਾਡੇ ਰੂਬਰੂ ਕਰਨਾ ਚਾਹੁੰਦਾ। ਸਾਹਮਣੇ ਬਿਠਾ ਕੇ ਤੈਨੂੰ ਸੋਹਣੀਏ, ਕਰੀ ਜਾਵਾਂ ਦੀਦਾਰ ਤੇਰਾ। ਸਾਹਮਣੇ ਬਿਠਾ ਕੇ ਤੈਨੂੰ ਸੋਹਣੀਏ, ਕਰੀ ਜਾਵਾਂ ਦੀਦਾਰ ਤੇਰਾ। ਗੋਰੇ ਰੰਗ ਦਾ ਗੁਲਾਮ ਹੋ ਗਿਆ ਸੋਹਣੀਏ ਨੀ ਯਾਰ ਤੇਰਾ। ਸਾਹਮਣੇ ਬਿਠਾ ਕੇ ਤੈਨੂੰ ਸੋਹਣੀਏ, ਕਰੀ ਜਾਵਾਂ ਦੀਦਾਰ ਤੇਰਾ, ਕਰੀ ਜਾਵਾਂ ਦੀਦਾਰ ਤੇਰਾ। ਫਿਰ ਇਸ ਤੋਂ ਬਾਅਦ ਪਾਇਆ ਇੱਕ ਹੋਰ Song ਸੁਣਦੀ ਨੀ ਤੂੰ ਲੱਗਦੀ ਐ ਸੋਹਣੀ। ਇਹ ਵੀ ਗੀਤ ਲਿਖਿਆ ਸੀ 2016 'ਚ। ਉਸ ਸਮੇਂ ਮੇਰੇ ਕੋਲ ਸੋਸ਼ਲ ਮੀਡੀਆ ਨਾਲ ਜੁੜਨ ਦਾ ਕੋਈ ਵੀ ਸਾਧਨ ਨਹੀਂ ਸੀ, ਨਹੀਂ ਤਾਂ ਹੁਣ ਤੱਕ ਸਾਰੇ ਗੀਤ YouTube 'ਤੇ ਪਾ ਦਿੰਦਾ ਮੈਂ। ਚਲੋ, ਦੇਰ ਆਏ ਦਰੁਸਤ ਆਏ। ਨੀ ਤੂੰ ਲੱਗਦੀ ਐ ਸੋਹਣੀ, ਲੱਗਦੀ ਐ ਸੋਹਣੀ, ਤੈਨੂੰ ਤਾਂ ਤੱਕਦੇ। ਨੀ ਤੂੰ ਲੱਗਦੀ ਐ ਸੋਹਣੀ, ਲੱਗਦੀ ਐ ਸੋਹਣੀ, ਤੈਨੂੰ ਤਾਂ ਤੱਕਦੇ। ਨੀ ਤੂੰ ਲੱਗਦੀ ਐ ਸੋਹਣੀ। ਤੈਨੂੰ ਵੇਖੇ ਬਿਨਾਂ ਪਲ, ਤੈਨੂੰ ਵੇਖੇ ਬਿਨਾਂ ਪਲ ਨਹੀਂ ਲੰਘਦੇ। ਨੀ ਤੂੰ ਲੱਗਦੀ ਐ ਸੋਹਣੀ, ਲੱਗਦੀ ਐ ਸੋਹਣੀ, ਤੈਨੂੰ ਤਾਂ ਤੱਕਦੇ। ਨੀ ਤੂੰ ਲੱਗਦੀ ਐ ਸੋਹਣੀ, ਤੈਨੂੰ ਤਾਂ ਤੱਕਦੇ। ਇਹ ਗੀਤ 2016 'ਚ ਲਿਖਿਆ ਸੀ ਤੇ ਇਹ ਗੀਤ ਲਿਖਿਆ ਸੀ ਜਤਿੰਦਰ ਸਿੰਘ ਬਾਬਰਪੁਰੀਆ ਨੇ।
ਤੇ ਅਗਲਾ ਗੀਤ ਪਾਇਆ ਸੀ ਆਪਾਂ ਨੇ, ਵੀਡੀਓ ਪਾਈ ਸੀ ਰੁੱਖਾਂ ਦੇ। ਇੱਕ ਰੁੱਖ ਸੌ ਸੁੱਖ, ਰੁੱਖ ਧੀਆਂ ਦੀ ਕਰੋ ਸੰਭਾਲ ਹੈ, ਇਹਨਾਂ ਬਿਨਾਂ ਇਹ ਦੇਸ਼ ਕੰਗਾਲ ਹੈ। ਜਿੰਨਾ ਚਿਰ ਨਾ ਜਾਗੇ ਲੋਕ, ਪ੍ਰਦੂਸ਼ਣ ਨੂੰ ਨਹੀਂ ਪੈਣੀ ਰੋਕ। ਜੀ ਹਾਂ, ਬਿਲਕੁਲ ਸਹੀ ਗੱਲ ਹੈ ਜੀ ਇਹ, ਕਿਉਂਕਿ ਵਾਤਾਵਰਨ ਦਿਨ ਪਰ ਦਿਨ ਦੂਸ਼ਿਤ ਹੁੰਦਾ ਜਾ ਰਿਹਾ, ਇਸ ਲਈ ਵੱਧ ਤੋਂ ਵੱਧ ਦਰਖਤ ਲਾਓ। ਇੱਕ ਗੱਲ ਆ, ਕਹਿੰਦੇ ਜੇ ਪਿੰਡ ਦੇ ਸ਼ਰਾਬੀਆਂ ਨੂੰ ਸ਼ਰਾਬ ਦੀ ਬੋਤਲ ਦਾ ਲਾਲਚ ਦੇ ਦੇਣਾ ਇੱਕ ਰੁੱਖ ਦੇ ਵੱਟੇ, ਤਾਂ ਉਹ ਆਥਣ ਨੂੰ ਸਾਰੀ ਧਰਤੀ ਹਰਿਆਲੀ ਹਰੀ ਕਰ ਦੇਣਗੇ। ਚਲੋ ਜੀ, ਆਪਾਂ ਨੂੰ ਸਾਰਿਆਂ ਨੂੰ ਇੱਕ ਇੱਕ ਰੁੱਖ ਲਾਉਣਾ ਚਾਹੀਦਾ। ਹਰ ਮਨੁੱਖ ਲਾਵੇ ਇੱਕ ਰੁੱਖ, ਇੱਕ ਰੁੱਖ ਸੌ ਸੁੱਖ। ਤੇ ਉਸ ਤੋਂ ਬਾਅਦ ਹਾਂ, ਉਹ ਗੀਤ ਪਾਇਆ ਸੀ ਆਪਾਂ ਨੇ, ਜੋ ਕਿ ਹੁਣ ਪੂਰਾ ਗੀਤ ਆ ਚੁੱਕਿਆ YouTube 'ਤੇ, ਉਹ ਵੀ ਜਤਿੰਦਰ ਸਿੰਘ ਬਾਵਲਪੁਰੀਆ ਦਾ ਲਿਖਿਆ ਹੋਇਆ, ਅਰਜਾਬਦ ਵਿਵਾਹ ਐਲਬਮ ਦਾ ਗੀਤ ਆ। ਜਦੋਂ ਤੂੰ ਨਿਕਲੇ ਸ਼ਕੀਨੀ ਲਾ ਕੇ, ਮੁੰਡੇ ਖੜ੍ਹਦੇ ਮੋੜ 'ਤੇ ਆ ਕੇ। ਜਦੋਂ ਤੂੰ ਨਿਕਲੇ ਸ਼ਕੀਨੀ ਲਾ ਕੇ, ਮੁੰਡੇ ਖੜ੍ਹਦੇ ਮੋੜ 'ਤੇ ਆ ਕੇ। ਨੀ ਤੇਰਾ ਝਾਕਾ ਲੈਣ ਦੇ ਮਾਰੇ ਮੁਟਿਆਰੇ, ਪਿੰਡ ਵਿੱਚ ਕਹਿਰ ਤੂੰ ਗੁਜ਼ਾਰੇ ਮੁਟਿਆਰੇ, ਪਿੰਡ ਵਿੱਚ ਕਹਿਰ ਤੂੰ ਗੁਜ਼ਾਰੇ, ਜਦੋਂ ਤੂੰ ਨਿਕਲੇ ਸ਼ਕੀਨੀ ਲਾ ਕੇ। ਤੇ ਉਸ ਤੋਂ ਬਾਅਦ ਆਪਣੇ ਪਰਜਾਪਤ ਬਵਾਈ ਐਲਬਮ ਦੇ ਚਾਰ ਗੀਤ ਆ ਚੁੱਕੇ ਨੇ, ਤੁਹਾਨੂੰ ਪਤਾ ਹੀ ਆ। ਤੇ ਮੇਰੇ ਗੀਤ ਲਿਖਣ ਦਾ ਕੀ ਕਾਰਨ ਸੀ, ਤੁਹਾਨੂੰ ਇਹ ਦੱਸਦਾ। ਮੈਂ ਗੀਤ ਵੈਸੇ ਲਿਖਦਾ ਨਾ 2009 ਤੋਂ ਆ। ਪਹਿਲਾ ਗੀਤ ਮੈਂ ਲਿਖਿਆ ਸੀ ਕੀਮਤੀ ਜਵਾਨੀ, ਉਹਦੀਆਂ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਦਾ ਮੈਂ। ਜੱਗ ਉੱਤੇ ਆਉਣਾ ਇੱਕ ਵਾਰ ਸੱਜਣਾ, ਚੜ੍ਹਨੀ ਜਵਾਨੀ ਇੱਕ ਵਾਰ ਸੱਜਣਾ।
ਜੱਗ ਉੱਤੇ ਆਉਣਾ ਇੱਕ ਵਾਰ ਸੱਜਣਾ, ਚੜ੍ਹਨੀ ਜਵਾਨੀ ਇੱਕ ਵਾਰ ਸੱਜਣਾ। ਚੜ੍ਹਦੀ ਜਵਾਨੀ ਨੂੰ ਕਿਤੇ ਚੰਗੇ ਥਾਵੇਂ ਲਾਈਂ, ਕੀਮਤੀ ਜਵਾਨੀ ਨੂੰ ਨਸ਼ਿਆਂ ਤੋਂ ਬਚਾਈਂ, ਕੀਮਤੀ ਜਵਾਨੀ ਨੂੰ ਨਸ਼ਿਆਂ ਤੋਂ ਬਚਾਈਂ। ਸੋ ਇਹ ਗੀਤ 2009 'ਚ ਲਿਖਿਆ ਸੀ ਆਪਾਂ, ਸੌਰੀ, ਹਾਂਜੀ, 2009 'ਚ ਲਿਖਿਆ ਸੀ। ਚਲੋ ਜੀ, ਸਾਡੇ ਇੱਕ ਗੀਤ ਲਿਖਣ ਦਾ ਕੀ ਕਾਰਨ, ਇਹ ਦੱਸ ਰਿਹਾ ਹੁਣ ਮੈਂ ਤੁਹਾਨੂੰ। ਸਾਡੇ ਇੱਕ ਸਕੂਲ ਟੀਚਰ ਹੁੰਦੇ ਸੀ, ਡਰਾਇੰਗ ਟੀਚਰ, ਸਰਦਾਰ ਕਰਮ ਸਿੰਘ ਜੀ, ਸਾਡੇ ਲਾਗਲੇ ਪਿੰਡ ਦੇ ਅਣੀਵਾਲ ਦੇ ਰਹਿਣ ਵਾਲੇ ਨੇ। ਉਹ ਬੱਚਿਆਂ ਨੂੰ ਪੁੱਛਣ ਲੱਗੇ ਵੀ ਪੜ੍ਹ ਲਿਖ ਕੇ ਕੌਣ ਕੀ ਬਣੂਗਾ, ਕੀ ਬਣੂਗਾ? ਕੁਝ ਕੁ ਬੱਚਿਆਂ ਨੇ ਕਿਹਾ ਟੀਚਰ, ਕੁਝ ਕੁ ਇੰਜੀਨੀਅਰ, ਡਾਕਟਰ, ਪੁਲਿਸ ਅਫਸਰ, ਆਰਮੀ 'ਚ। ਜਦੋਂ ਮੇਰੀ ਵਾਰੀ ਆਈ, ਮੈਨੂੰ ਕਹਿੰਦੇ, ਹਾਂ ਵੀ ਜੱਸਿਆ, ਤੂੰ ਕੀ ਬਣੇਗਾ? ਮੈਂ ਜੀ ਮੈਂ ਸੌਂਗ ਰਾਈਟਰ ਬਣੂੰਗਾ। ਕਹਿੰਦੇ, ਅੱਛਾ ਜੀ। ਕਹਿੰਦੇ, ਕੋਈ ਸੌਂਗ ਲਿਖਿਆ? ਮੈਂ ਹਾਂਜੀ, ਲਿਖੇ ਨੇ ਦੋ। ਕਹਿੰਦੇ, ਚਲੋ ਠੀਕ ਆ, ਕੱਲ੍ਹ ਨੂੰ ਲੈ ਕੇ ਆਈਂ, ਦੇਖਾਂਗੇ ਤੇਰੇ ਸੌਂਗ। ਮੈਂ ਸੱਚ ਕਹਿੰਦਾ, ਉਸ ਸਮੇਂ ਮੈਂ ਕੋਈ ਸੌਂਗ ਨਹੀਂ ਲਿਖਿਆ ਸੀ। ਮੈਨੂੰ ਸੌਂਗ ਲਿਖਣ ਦਾ ਵੀ ਪਤਾ ਨਹੀਂ ਸੀ ਕਿ ਕਿੱਦਾਂ ਲਿਖਦੇ ਹੁੰਦੇ ਨੇ। ਚਲੋ ਜੀ, ਮੈਂ ਘਰੇ ਆਇਆ, ਛੁੱਟੀ ਹੋ ਗਈ ਸਕੂਲ 'ਚੋਂ। ਮੈਂ ਘਰੇ ਆ ਕੇ ਸਕੂਲ ਦਾ ਕੰਮ ਮੁਕਾ ਕੇ ਬਹਿ ਗਿਆ। ਸੋਚਣ ਲੱਗੇ ਵੀ ਮੈਂ ਕਹਿ ਤਾਂ ਦਿੱਤਾ ਕਿ ਮੈਂ ਸੌਂਗ ਲਿਖਦਾ, ਹੁਣ ਮੈਂ ਕੱਲ੍ਹ ਨੂੰ ਕੀ ਦਿਖਾਊਂਗਾ? ਮੇਰੀ ਤਾਂ ਬਹੁਤ ਵੱਡੀ ਬੇਇੱਜ਼ਤੀ ਹੋ ਜਾਣੀ ਹੈ ਕਲਾਸ ਦੇ ਵਿੱਚ। ਚਲੋ ਜੀ, ਮੇਰੇ ਕੋਲ ਇੱਕ ਨਿਊਜ਼ ਪੇਪਰ ਪਿਆ ਸੀ, ਜਿਹਦੇ ਵਿੱਚ ਇੱਕ ਬਹੁਤ ਵਧੀਆ ਲਾਈਨ ਲਿਖੀ ਹੋਈ ਸੀ, ਕੀਮਤੀ ਜਵਾਨੀ। ਮੈਂ ਲਾਈਨ ਚੱਕ ਲਈ ਅਤੇ ਮੇਰੇ ਦਿਮਾਗ 'ਚ ਲਾਈਨ ਆਈ ਕਿ ਜੱਗ ਉੱਤੇ ਆਉਣਾ ਇੱਕ ਵਾਰ ਸੱਜਣਾ, ਚੜ੍ਹਨੀ ਜਵਾਨੀ ਇੱਕ ਵਾਰ ਸੱਜਣਾ। ਚਲੋ ਮੈਂ ਸੌਂਗ ਲਿਖਤਾ ਪੂਰਾ। ਦੂਏ ਤੀਏ ਦਿਨ ਸਕੂਲ ਵਿੱਚ ਰੈਲੀ ਕੱਢਣੀ ਸੀ, ਨਸ਼ਿਆਂ ਬਾਰੇ ਪ੍ਰੋਗਰਾਮ ਸੀ ਕੋਈ, ਤਾਂ ਇਹ ਗੀਤ ਮੈਂ ਉੱਥੇ ਗਾਇਆ ਸੀ। ਮੇਰੇ ਬਾਈ ਨੂੰ ਮਾਈਕ ਖਰਾਬ ਹੋ ਗਿਆ। ਸਾਰੇ ਆਪਣੀ ਪਰਫਾਰਮੈਂਸ ਦੇ ਕੇ ਚਲੇ ਗਏ ਜੀ, ਮੇਰੇ ਬਾਈ ਨੂੰ ਮਾਈਕ ਖਰਾਬ ਹੋ ਗਿਆ। ਫਿਰ ਮੈਂ ਬਿਨਾਂ ਮਾਈਕ ਤੋਂ ਗਾਇਆ ਗੀਤ।
ਚਲੋ, ਉਸ ਤੋਂ 2 ਸਾਲ ਬਾਅਦ ਮੈਂ ਕੋਈ ਗੀਤ ਨਹੀਂ ਲਿਖਿਆ, ਕਿਉਂਕਿ ਮੈਂ ਦੋ ਪੇਪਰਾਂ 'ਚੋਂ ਰਹਿ ਗਿਆ ਸੀ। ਮੈਨੂੰ ਸਾਰੇ ਕਹਿਣ ਲੱਗੇ ਵੀ ਤੇਰਾ ਧਿਆਨ ਹੁਣ ਗੀਤਾਂ ਵੱਲ ਆ, ਪੜ੍ਹਾਈ ਵੱਲ ਤਾਂ ਹੈਗਾ ਹੀ ਨਹੀਂ। ਸੋ ਮੈਂ 2 ਸਾਲਾਂ ਲਈ ਗੀਤਾਂ ਨੂੰ ਇੱਕ ਪਾਸੇ ਰੱਖਤਾ। ਤੁਹਾਨੂੰ ਪਤਾ, ਜਿਹੜੀ ਆਦਤ ਪੈ ਜਾਏ ਉਹ ਕਿੱਥੇ ਹਟਦੀ ਆ। 2 ਸਾਲ ਬਾਅਦ ਮੇਰੇ ਮਨ 'ਚ ਫਿਰ ਫੜਨਾ ਫੜਿਆ ਕਿ ਕੋਈ ਗੀਤ ਲਿਖਿਆ ਜਾਵੇ। ਫਿਰ ਗੀਤ ਲਿਖਿਆ ਸੀ ਦਿਨ। ਦਿਨ ਅੱਜ ਵੀ ਚੇਤੇ ਨੇ ਜਿਹੜੇ ਉਸ ਕੁੜੀ ਨਾਲ ਬਿਤਾਏ। ਦਿਨ ਅੱਜ ਵੀ ਚੇਤੇ ਨੇ ਜਿਹੜੇ ਉਸ ਕੁੜੀ ਨਾਲ ਬਿਤਾਏ। ਮੈਨੂੰ ਸ਼ਾਮ ਸਵੇਰੇ ਓਏ ਉਹਦੀ ਯਾਦ ਸਤਾਏ। ਦਿਨ ਅੱਜ ਵੀ ਚੇਤੇ ਨੇ ਜਿਹੜੇ ਉਸ ਕੁੜੀ ਨਾਲ ਬਿਤਾਏ। ਸੌਰੀ, ਮਾਫ਼ ਕਰਨਾ, ਇਹ ਗੀਤ ਪੂਰਾ ਨਹੀਂ ਪਾ ਸਕਦਾ। ਫਿਰ ਉਸ ਤੋਂ ਬਾਅਦ ਲਿਖਿਆ, ਫਿਰ 3 ਸਾਲ ਕੋਈ ਗੀਤ ਨਹੀਂ ਲਿਖਿਆ, ਕਿਉਂਕਿ ਮੈਨੂੰ ਟੀਚਰਾਂ ਨੇ ਕਹਿ ਤਾ ਕਿ ਪਹਿਲਾਂ ਪੜ੍ਹ ਲੈ, ਫਿਰ ਇਹੀ ਕੰਮ ਕਰਨ ਦੀਆਂ, ਸੌਂਗ ਲਿਖਣ ਦੀਆਂ। ਚਲੋ ਜੀ, ਫਿਰ ਮੈਂ ਅੱਠਵੀਂ ਦੁਬਾਰਾ ਕਰੀ, ਕਿਉਂਕਿ ਅੱਠਵੀਂ 'ਚ ਮੈਂ ਦੋ ਪੇਪਰਾਂ 'ਚ ਰਹਿ ਗਿਆ ਸੀ, ਅੰਗਰੇਜ਼ੀ ਅਤੇ ਮੈਥ। ਮੇਰੇ ਵੱਲੋਂ ਤਾਂ ਪੇਪਰ ਪੂਰਾ ਸਹੀ ਹੋਇਆ ਸੀ, ਚੈੱਕ ਕਰਨ ਵਾਲੇ ਦਾ ਬੇੜਾ ਬਹਿ ਗਿਆ। ਪਤਾ ਨਹੀਂ ਉਹਨੂੰ ਮੇਰੀ ਰਾਈਟਿੰਗ ਸਮਝ ਨਹੀਂ ਆਈ, ਪਤਾ ਨਹੀਂ ਉਹਨੇ ਜਾਣ ਕੇ ਨਹੀਂ ਚੈੱਕ ਸਹੀ ਟਿੱਕ ਲਾਏ, ਨੰਬਰ ਦਿੱਤੇ। ਚਲੋ ਜੀ, ਕੁਛ ਰਹਿਣ ਨੂੰ ਵੀ ਆਪਾਂ ਹੁਣ ਕੀ ਕਹਿ ਸਕਦੇ ਹਾਂ, ਪੁਰਾਣੀਆਂ ਗੱਲਾਂ ਨੇ, ਹੁਣ ਬੀਤ ਚੁੱਕਿਆ ਸਮਾਂ। ਚਲੋ ਜੀ, ਫਿਰ ਉਸ ਤੋਂ ਬਾਅਦ ਲਿਖਿਆ ਦੀਦਾਰ ਸੌਂਗ, ਤੁਹਾਡੇ ਸਾਹਮਣੇ ਰੂਬਰੂ ਕਰਤਾ। ਫਿਰ ਆ ਗਏ 2012 'ਚ ਦਿਲ ਜਾਨੀ ਸੌਂਗ ਲਿਖਿਆ, ਉਹ ਵੀ ਬਹੁਤ ਜਲਦ ਪਾਵਾਂਗੇ ਆਪਾਂ ਯੂਟਿਊਬ 'ਤੇ। ਉਹਦੇ ਕੁਝ ਕੁ ਲਾਈਨਾਂ ਤੁਹਾਡੇ ਨਾਲ ਰੂਬਰੂ ਕਰ ਦਿੰਦੇ ਹਾਂ। ਭੁੱਲ ਗਈ ਤੂੰ ਦਿਲ ਜਾਨੀ ਨੂੰ ਸੋਹਣੀਏ ਕੈਨੇਡਾ ਵਿੱਚ ਜਾ ਕੇ। ਭੁੱਲ ਗਈ ਤੂੰ ਦਿਲ ਜਾਨੀ ਨੂੰ ਸੋਹਣੀਏ ਕੈਨੇਡਾ ਵਿੱਚ ਜਾ ਕੇ। ਕਿੱਥੇ ਗਈਆਂ ਤੇਰੀਆਂ ਕਸਮਾਂ, ਕਿੱਥੇ ਗਏ ਕਿੱਥੇ ਹੋਏ ਵਾਅਦੇ। ਭੁੱਲ ਗਈ ਤੂੰ ਦਿਲ ਜਾਨੀ ਨੂੰ ਸੋਹਣੀਏ ਕੈਨੇਡਾ ਵਿੱਚ ਜਾ ਕੇ।
ਇਹ ਪਰਜਾਪਤ ਬਾਬਾ ਜੀ ਐਲਬਮ ਦਾ ਪੰਜਵਾਂ ਗੀਤ ਹੈ। ਪਰਜਾਪਤ ਬਾਬਾ ਜੀ ਐਲਬਮ 2012 ਵਿੱਚ ਲਈ ਲਿਖ ਦਿੱਤੀ ਸੀ। ਮੈਂ ਪਹਿਲਾਂ ਵੀ ਦੱਸਿਆ, ਕਿਉਂਕਿ ਉਸ ਸਮੇਂ ਮੇਰੇ ਨਾਲ ਮੇਰਾ ਸੋਸ਼ਲ ਮੀਡੀਆ ਨਾਲ ਜੁੜਨ ਦਾ ਕੋਈ ਸਾਧਨ ਨਹੀਂ ਸੀ। ਮੋਬਾਇਲ ਤਾਂ ਮੈਂ 2023 ਵਿੱਚ ਲਿਆ ਸੀ ਤੇ 24 'ਚ ਮੈਨੇ YouTube channel account ਬਣਾਇਆ ਸੀ। ਤੇ 2014 'ਚ ਲਿਖਿਆ ਫਿਰ AK-47, ਉਹਦੀਆਂ ਵੀ ਦੋ ਚਾਰ ਲਾਈਨਾਂ ਹੈਗਾ ਤਾਂ ਹਥਿਆਰ ਕਲਚਰ ਨੂੰ ਪ੍ਰਮੋਟ ਕਰਦਾ। ਚਲੋ ਜੀ, ਆਪਾਂ ਫਿਰ ਵੀ ਸੁਣਾ ਲੈਂਦੇ ਹਾਂ। ਉੱਥੇ ਸਾਨੂੰ ਬੋਲਣ ਦੀ ਲੋੜ ਕੋਈ ਨਾ, ਜਿੱਥੇ ਸਾਡੀ AK-47 ਬੋਲਦੀ। ਉੱਥੇ ਸਾਨੂੰ ਬੋਲਣ ਦੀ ਲੋੜ ਕੋਈ ਨਾ, ਜਿੱਥੇ ਸਾਡੀ AK-47 ਬੋਲਦੀ। ਰਹਿੰਦੀ ਐ ਨਿੱਤ ਨਵਾਂ ਮਿੱਠੀਏ ਆਪਣਾ ਸ਼ਿਕਾਰ ਟੋਲਦੀ। ਉੱਥੇ ਸਾਨੂੰ ਬੋਲਣ ਦੀ ਲੋੜ ਕੋਈ ਨਾ, ਜਿੱਥੇ ਸਾਡੀ AK-47 ਬੋਲਦੀ। ਚਲੋ ਜੀ, ਇਹ ਗੀਤ ਪੂਰਾ ਨਹੀਂ ਪਾਉਂਦੇ ਕਿਉਂਕਿ ਹਥਿਆਰ ਕਲਚਰ ਨੂੰ ਪ੍ਰਮੋਟ ਕਰਦਾ ਗੀਤ। ਤੇ ਅਗਲਾ ਗੀਤ ਸੀ JASSA SINGH ਬੈਲੀ। ਜ਼ਿਲ੍ਹਾ ਪਟਿਆਲਾ, ਬਾਬਰਪੁਰ ਪਿੰਡ ਨੀ, ਬੰਦਾ ਮਾਰਦੇ ਨੇ ਜਿੱਥੇ ਲੱਗੇ ਮਿੰਟ ਨੀ। ਕੋਈ ਡਰਦਾ ਨਾ ਪਿੰਡ ਦੀ ਜੂਹ ਟੱਪਦਾ, ਕੋਈ ਡਰਦਾ ਨਾ ਪਿੰਡ ਦੀ ਜੂਹ ਟੱਪਦਾ, JASSA SINGH ਬੈਲੀ ਦਾ। JASSA SINGH ਬੈਲੀ ਦਾ ਨਾਮ ਸੁਣ ਹਰ ਕੋਈ ਕੰਬਦਾ। JASSA SINGH ਬੈਲੀ ਦਾ ਨਾਮ ਸੁਣ ਹਰ ਕੋਈ ਕੰਬਦਾ। ਸਾਰਾ ਪਿੰਡ ਮਿੱਤਰਾਂ ਤੋਂ ਰਹਿੰਦਾ ਡਰ ਕੇ, ਵੱਡੇ ਵੱਡੇ ਵੈਲੀ ਸਾਡਾ ਪਾਣੀ ਭਰਦੇ। ਸਾਰਾ ਪਿੰਡ ਮਿੱਤਰਾਂ ਤੋਂ ਰਹਿੰਦਾ ਡਰ ਕੇ, ਵੱਡੇ ਵੱਡੇ ਵੈਲੀ ਸਾਡਾ ਪਾਣੀ ਭਰਦੇ। ਚੱਕ ਦਿੰਦਾ ਉਹਨੂੰ ਜਿਹੜਾ ਅੱਤ ਚੱਕਦਾ, JASSA SINGH ਬੈਲੀ ਦਾ। JASSA SINGH ਬੈਲੀ ਦਾ ਨਾਮ ਸੁਣ ਹਰ ਕੋਈ ਕੰਬਦਾ। JASSA SINGH ਬੈਲੀ ਦਾ ਨਾਮ ਸੁਣ ਹਰ ਕੋਈ ਕੰਬਦਾ। ਜ਼ਿਲ੍ਹਾ ਪਟਿਆਲਾ, ਬਾਬਰਪੁਰ ਪਿੰਡ ਨੀ। ਪੂਰਾ ਗੀਤ ਨਹੀਂ ਸੁਣਾ ਸਕਦੇ, ਨਾ ਹੀ YouTube 'ਤੇ ਪਾ ਸਕਦੇ, ਕਿਉਂਕਿ ਇਸ ਗੀਤ ਵਿੱਚ ਕੁਝ ਕੁ ਲੋਕਾਂ ਨੂੰ ਟਾਰਗੇਟ ਕੀਤਾ ਗਿਆ ਹੈ। ਸੱਚ ਤਾਂ ਸੱਚੇ ਰਹੋ ਜੀ, ਕਿਉਂਕਿ ਆਪਾਂ ਸੱਚ ਦੱਸ ਰਹੇ ਹਾਂ। ਇਸ ਗੀਤ ਵਿੱਚ ਕੁਝ ਕੁ ਲੋਕਾਂ ਨੂੰ ਟਾਰਗੇਟ ਕੀਤਾ ਗਿਆ ਹੈ, ਜੋ ਕਿ ਤਾਂ ਸਾਡੇ ਐਂਟੀ ਨੇ। ਜੇ ਪੂਰਾ ਗੀਤ ਪਾ ਤਾ ਫਿਰ ਉਹਨਾਂ ਨੂੰ ਮਿਰਚਾਂ ਲੱਗ ਜਾਂਦੀਆਂ ਨੇ, ਇਹ ਕਹਿੰਦੇ ਨੇ ਤੁਹਾਨੂੰ ਬੋਲਣ ਦੀ ਅਕਲ ਨਹੀਂ।
ਸਮਝ ਤਾਂ ਗਏ ਹੋਣਗੇ ਇਸ ਗੱਲ ਤੋਂ, ਤੁਹਾਨੂੰ ਬੋਲਣ ਦੀ ਅਕਲ ਨਹੀਂ, ਕਿਉਂਕਿ ਸਮਝਦਾਰ ਨੂੰ ਤਾਂ ਇਸ਼ਾਰਾ ਹੀ ਕਾਫੀ ਹੁੰਦਾ ਦੋਸਤੋ। ਫਿਰ ਅਗਲਾ ਗੀਤ ਸੀ ਜਿੱਥੇ ਰੱਖੇ ਯਾਰ ਤਾਂ ਰਹਿਣਾ ਪੈਂਦਾ ਏ। ਪੂਰਾ ਗੀਤ ਹੈਗਾ ਜੀ YouTube 'ਤੇ, ਸੁਣ ਸਕਦੇ ਹੋ ਤੁਸੀਂ। ਜਿੱਥੇ ਰੱਖੇ ਯਾਰ ਤਾਂ ਰਹਿਣਾ ਪੈਂਦਾ ਏ, ਜਿੱਥੇ ਰੱਖੇ ਯਾਰ ਤਾਂ ਰਹਿਣਾ ਪੈਂਦਾ ਏ, ਜ਼ੁਲਮ ਕਰੇ ਤਾਂ ਯਾਰ ਤਾਂ ਸਹਿਣਾ ਪੈਂਦਾ ਏ, ਜ਼ੁਲਮ ਕਰੇ ਤਾਂ ਯਾਰ ਤਾਂ ਸਹਿਣਾ ਪੈਂਦਾ ਏ। ਇਸ ਗੀਤ ਵਿੱਚ ਯਾਰ ਰੱਬ ਨੂੰ ਕਿਹਾ ਗਿਆ, ਕਿਉਂਕਿ ਜਿੱਥੇ ਉਹ ਰੱਖੇ ਉੱਥੇ ਹੀ ਰਹਿਣਾ ਪੈਂਦਾ। ਹਮੇਸ਼ਾ ਉਹਦੀਆਂ ਨਜ਼ਰਾਂ ਵਿੱਚ ਰਹੋ, ਰਜ਼ਾ ਵਿੱਚ ਰਹੋ। ਫਿਰ ਅਗਲਾ ਗੀਤ ਆਇਆ ਬੰਦੂਕ, ਤੇਰੇ ਦੋ ਨੈਣ ਜੱਟੀਏ ਬੰਦੂਕ ਵਰਗੇ, ਜਿੱਥੇ ਰੱਖੇ ਯਾਰ ਲਿਖਿਆ ਸੀ 2018। ਇਹ ਅਗਲਾ ਗੀਤ ਲਿਖਿਆ ਬੰਦੂਕ 2018 ਤੇ 5 ਤਰੀਕ 9ਵਾਂ ਮਹੀਨਾ 2018। ਤੇਰੇ ਦੋ ਨੈਣ ਜੱਟੀਏ ਬੰਦੂਕ ਵਰਗੇ, ਤੇਰੇ ਦੋ ਨੈਣ ਜੱਟੀਏ ਬੰਦੂਕ ਵਰਗੇ, ਮੁੰਡਿਆਂ ਦੇ ਦਿਲਾਂ 'ਤੇ ਅਟੈਕ ਕਰਦੇ, ਮੁੰਡਿਆਂ ਦੇ ਦਿਲਾਂ 'ਤੇ ਅਟੈਕ ਕਰਦੇ, ਤੇਰੇ ਦੋ ਨੈਣ ਜੱਟੀਏ, ਤੇਰੇ ਦੋ ਨੈਣ ਜੱਟੀਏ ਬੰਦੂਕ ਵਰਗੇ, ਦੋ ਨੈਣ ਜੱਟੀਏ ਬੰਦੂਕ ਵਰਗੇ। ਪੂਰਾ ਗੀਤ YouTube 'ਤੇ ਸੁਣ ਸਕਦੇ ਮੇਰੇ ਚੈਨਲ 'ਤੇ ਜਾ ਕੇ। ਆਪਣੇ ਚੈਨਲ ਦਾ ਨਾਮ ਹੈ JASSA SINGH 32 ਤੇ। ਫਿਰ ਉਸ ਤੋਂ ਬਾਅਦ ਆਪਾਂ ਨੇ ਪਰਦੇ ਵਿਵਾਹ Song ਪਾਇਆ, ਤੁਹਾਨੇ ਬਹੁਤ ਪਿਆਰ ਦਿੱਤਾ ਉਸ ਗੀਤ ਨੂੰ। ਇੰਨੇ ਵਿਊ ਨਹੀਂ ਆਏ, ਚਲੋ ਜਿੰਨੇ ਕੁ ਆ ਗਏ ਉਨੇ ਕੁ ਠੀਕ ਨੇ ਆਪਾਂ ਨੂੰ। ਫਿਰ 2020 'ਚ ਕਿਸਾਨਾਂ ਵਾਲਾ ਗੀਤ ਲਿਖਿਆ ਸੀ, ਜੋ ਕਿ ਕਿਸਾਨ ਦਿੱਲੀ ਦੇ ਬਾਰਡਰਾਂ 'ਤੇ ਸੰਘਰਸ਼ ਕਰ ਰਹੇ ਸੀ, ਅੰਨਦਾਤਾ Song।
ਤੇਰਾ ਕਰਨ ਸ਼ਿਕਾਰ ਹੁਣ ਦਿੱਲੀਏ, ਤੇਰਾ ਕਰਨ ਸ਼ਿਕਾਰ ਹੁਣ ਦਿੱਲੀਏ, ਸ਼ੇਰਾਂ ਨੇ ਐਲਾਨ ਕਰਤਾ। ਅੰਨਦਾਤਾ ਤੂੰ ਸਾਰੇ ਦੇਸ਼ ਦਾ, ਦਿੱਲੀਏ ਹੈਰਾਨ ਕਰਤਾ। ਅੰਨਦਾਤਾ ਤੂੰ ਸਾਰੇ ਦੇਸ਼ ਦਾ, ਦਿੱਲੀਏ ਹੈਰਾਨ ਕਰਤਾ। ਪੂਰਾ ਗੀਤ ਤੁਸੀਂ ਮੇਰੇ ਅਕਾਊਂਟ 'ਤੇ ਜਾ ਕੇ ਸੁਣ ਸਕਦੇ ਹੋ, YouTube channel 'ਤੇ। JASSA SINGH 3233 ਆਪਣੇ ਚੈਨਲ ਦਾ ਨਾਮ ਹੈ। ਤੇ ਅੱਜ ਦਾ ਬਲੋਗ ਇੱਥੇ ਹੀ ਖਤਮ ਕੀਤਾ ਜਾਂਦਾ ਹੈ ਤੇ ਆਪਣੇ ਸੌਂਗ ਆਉਂਦੇ ਰਹਿਣਗੇ ਤੇ ਤੁਸੀਂ ਪਿਆਰ ਦਿੰਦੇ ਰਹੋ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਹਰ ਇੱਕ ਨੂੰ ਸਪੋਰਟ ਕਰਿਆ ਕਰੋ ਜੀ, ਚਾਹੇ ਛੋਟਾ ਚਾਹੇ ਵੱਡਾ। ਇਹ ਨਾ ਸੋਚਿਆ ਕਰੋ ਕਿ ਉਹਦੀ ਸਪੋਰਟ ਕਰਤੀ ਆਪਣੀ ਟੌਰ 'ਚ ਫਰਕ ਪੈਂਦਾ, ਇੱਦਾਂ ਕੁਛ ਨਹੀਂ ਹੁੰਦਾ ਜੀ। ਹਰ ਇੱਕ ਦੀ ਸਪੋਰਟ ਕਰੋ, ਕਿਉਂਕਿ ਜੇ ਆਪਾਂ ਦੂਜੇ ਦੀ ਸਪੋਰਟ ਕਰਾਂਗੇ, ਰੱਬ ਆਪਣੀ ਤਾਂ ਹੀ ਸਪੋਰਟ ਕਰੂਗਾ, ਮਦਦ ਕਰੂਗਾ। ਤੇ ਚੱਲਦੇ ਚੱਲਦੇ ਬਲੌਗ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਦੋਸਤੋ। ਬੈਲ ਆਈਕਨ ਜ਼ਰੂਰ ਵਜਾਉਣਾ ਤਾਂ ਕਿ ਇਸ ਚੈਨਲ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹਿਲਾਂ ਆ ਸਕੇ। ਸਤਿ ਸ਼੍ਰੀ ਅਕਾਲ ਦੋਸਤੋ, ਧੰਨਵਾਦ, ਖੁਸ਼ ਰਹੋ। ਇਹ ਸੀ ਅੱਜ ਦਾ ਬਲੌਗ। ਧੰਨਵਾਦ ਦੋਸਤੋ।